ਪੰਜਾਬ ਸਰਕਾਰ ਮਰਦਾਬਾ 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 ਕਿਉਂਕਿ ਇਹ ਜਿਹੜੀ ਸਰਕਾਰ ਹੈ ਜਿਹਦਾ ਮੁੱਖ ਮੰਤਰੀ ਹੈ ਇਹਨਾਂ ਨੂੰ ਥੁੱਕ ਕੇ ਚੱਟਣ ਦੀ ਆਦਤ ਪੈ ਗਈ ਹੈ ਜਿਹੜਾ ਬਾਬਾ ਕਹਿੰਦਾ ਕਿ ਜੇ ਸਾਡੇ ਖੱਤੇ ਚ ਪੈਰ ਪਾ ਲਿਆ ਤਾਂ ਮੈਂ ਢੇਰੀਆਂ ਲਾ ਦੂੰਗਾ ਤੇ 5 ਦਿਨ ਪੋਸਟਮਾਰਟਮ ਹੋਈ ਜਾਊਗਾ ਕਹਿੰਦਾ ਸਸੋਦੀਏ ਨੇ ਆਪਣੇ ਬੰਦਿਆਂ ਨੂੰ ਕਿਹਾ ਆਪਣੀ ਟੀਮ ਨੂੰ ਕਿਹਾ ਕਿ ਕੋਈ ਬੰਦਾ ਰੀਲਾਂ ਬਣਾ ਕੇ ਪਾਓ ਕੋਈ ਮੀਡੀਆ ਚ ਗੱਲ ਲਿਜਾਓ ਕਿ ਹੈ ਹੁਣ ਤਾਂ ਸਰਕਾਰ ਨੇ ਬਹੁਤ ਤਰੱਕੀ ਕਰ ਲਈ ਸਿਹਤ ਵਿਭਾਗ ਦੇ ਵਿੱਚ ਪੋਸਟਮਾਰਟਮ ਘੰਟੇ ਚ ਹੀ ਕਰ ਦਿੰਨੇ ਆ ਉਹ ਪੰਜਾਬ ਦੀ ਗੱਲ ਹੀ ਨਹੀਂ ਸਮਝ ਰਹੀ ਬਾਬਾ ਕਿਹੜੇ ਪੋਸਟਮਾਰਟਮ ਦੀ ਗੱਲ ਕਰ ਰਿਹਾ ਹੈ ਤੁਹਾਨੂੰ ਲੱਗਦਾ ਵੀ ਇਸ ਵੇਲੇ ਪੰਜਾਬ ਦਾ ਮੁੱਖ ਮੰਤਰੀ ਭਵੰਤਮਾਨ ਜਾਂ ਕੇਜਰੀਵਾਲ ਵਰਗੇ ਪੰਜਾਬ ਨੂੰ ਭਰਾਵੋ ਚਲਾ ਰਹੇ ਆ ਚਾਹੇ 100 ਕਰੋੜ ਚਾਹੇ 500 ਕਰੋੜ ਨੂੰ ਕਿੱਲਾ ਲੈਣਾ ਪਵੇ ਚਾਹੇ ਤੁਹਾਡੀ ਧਰਤੀ ਦੇ ਬਰਾਬਰ ਤੁਹਾਡੀ ਮਿੱਟੀ ਦੇ ਬਰਾਬਰ ਪੈਸੇ ਲੈ ਕੇ ਤੋਲ ਦੇਣਗੇ ਤੁਹਾਨੂੰ ਇਹਨਾਂ ਜ਼ਮੀਨਾਂ ਤੋਂ ਬੇਲੇ ਕਰਨਾ ਹੀ ਕਰਨਾ ਇਹ ਧਰਤੀ ਦੇ ਉੱਤੇ ਇਹ ਖਿੱਤੇ ਦੇ ਉੱਤੇ ਪੂਰੀ ਦੁਨੀਆ ਦੀ ਅੱਖ ਆ ਭਰਾਵੋ ਪੂਰੀ ਦੁਨੀਆ ਦੀ ਅੱਖ ਹੈ ਦੁਨੀਆ ਦੀ 70% ਧਰਤੀ ਅਪਜਾਊ ਜ਼ਮੀਨਾਂ ਦੁਨੀਆ ਦੇ 12 13 ਬੰਦੇ ਖਰੀਦ ਚੁੱਕੇ ਆ ਜੇ ਤੁਹਾਨੂੰ ਗੁਲਾਮ ਬਣਾਉਣਾ ਹੈ ਤੁਹਾਡੇ ਭੋਜਨ ਤੇ ਕਬਜ਼ਾ ਕਰਨਾ ਪੈਣਾ ਤਹਾਡੇ ਭੋਜਨ ਤੇ ਕਰਜ਼ਾ ਕਰਨ ਲਈ ਤੁਹਾਡੀਆਂ ਜ਼ਮੀਨਾਂ ਦੱਬਣਗੇ ਪੰਜਾਬ ਦੇ ਅੰਦਰ ਬਾਹਰਲੇ ਬੰਦਿਆਂ ਦੀਆਂ ਵੋਟਾਂ ਬਣਨੀਆਂ ਬਾਹਰਲੇ ਬੰਦਿਆਂ ਨੂੰ ਜ਼ਮੀਨ ਖਰੀਦਣਾ ਇੱਥੇ ਆ ਕੇ ਤੇ ਬਾਹਰਲੇ ਬੰਦਰ ਨੂੰ ਨੌਕਰੀਆਂ ਮਿਲਣੀਆਂ ਬੜਾ ਖਤਰਨਾਕ ਹੈ ਜੇ ਤੁਹਾਡੀ ਗਿਣਤੀ ਘਟ ਗਈ ਨਾ ਤੁਹਾਡੇ ਸਰਪੰਚ ਨਾ ਤੁਹਾਡੇ ਮੈਂਬਰ ਨਾ ਐਮਐਲਏ ਨਾ ਐਮਪੀ ਨਾ ਸਰਕਾਰ ਤੁਹਾਡੀ ਜੇ ਨਾਗਾਲੈਂਡ ਦਾ ਕਾਨੂੰਨ ਆ ਰਾਜਸਥਾਨ ਦਾ ਕਾਨੂੰਨ ਹੈ ਕਿ ਉੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਉੱਥੇ ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ ਉੱਥੇ ਬਾਹਰਲਾ ਬੰਦਾ ਵੋਟ ਨਹੀਂ ਬਣਾ ਸਕਦਾ ਇਹ ਪੰਜਾਬ ਜ ਕਾਨੂੰਨ ਕਿਉਂ ਨਹੀਂ ਲਾਗੂ ਹੋਣਾ ਚਾਹੀਦਾ ਪਰ ਪੰਜਾਬ ਦਾ ਯਾਰ ਇਹਨਾਂ ਨੇ ਸ਼ਾਮਲਾਟ ਬਣਾਤਾ ਕੋਈ ਵੀ ਕੀਮਤ ਜਿਹੜੀ ਮਰਜ਼ੀ ਤੇ ਰਾ ਕੇ ਸਾਡੇ ਤੇ ਲਾਗੂ ਕਰ ਦੇ ਜਿੰਨੇ ਮਰਜ਼ੀ ਪੈਸੇ ਦੇ ਦੇ ਚਾਹੇ 100 ਰੁਪਿਆ ਦੇ ਦੇਣਾ ਅਸੀਂ ਆਪਣਾ ਇੱਕ ਮਰਲਾ ਵੀ ਨਹੀਂ ਦੇਵਾਂਗੇ ਜਿਨ੍ਹਾਂ ਨੇ ਜ਼ਮੀਨਾਂ ਵੇਚੀਆਂ ਬਾਈ ਦੱਸਦਾ 20-20 ਕਰੋੜ ਦੇ ਕਿੱਲੇਉ ਦੇਖ ਲਓ ਖੰਡ ਮਹਾਲੀ ਜਿਰਖਪੁਰ ਕੋਈ ਰੇੜੀ ਲਾਈ ਬੈਠਾ ਗੋਲ ਗੱਪਿਆਂ ਦੀ ਕੁੜਖਾਚ ਚਲਾਉਂਦਾ ਕੋਈ ਤਨਪੀਆ ਭੂਣ ਚਲਾਉਂਦਾ ਕੋਈ ਆਪਣੀਆਂ ਜ਼ਮੀਨਾਂ ਦੇ ਬਣੇ ਹੋਏ ਮੋਲਾਂ ਦੇ ਉੱਤੇ ਦੁਕਾਨਾਂ ਦੇ ਉੱਤੇ ਮਾਰਕੀਟਾਂ ਦੇ ਵਿੱਚ ਸਿਕਿਉਰਿਟੀ ਗਾਰਡ ਲੱਗਿਆ ਖੜਾ ਚੌਕੀਦਾਰ ਲੱਗਿਆ ਖੜਾ 10-10 20 ਕਰੋੜ ਦੇ ਕਿੱਲੇ ਵਿੱਚ ਨਾਲੇ ਆ ਪਰਲ ਕੰਪਨੀ ਦਾ ਮਾਲਕ ਪੰਗੂ ਲੋਕਾਂ ਦੇ ਅਰਪਾਂ ਖਰਪਾਂ ਲਈ ਰੁਪਈਆ ਲੈ ਕੇ ਭੱਜ ਗਿਆ ਫੜਿਆ ਗਿਆ ਪਰਚੇ ਹੋ ਕੇ ਜੇਲ੍ਹ ਤੇ ਤਾਂ ਪੰਗੂ ਚੜ੍ਹਾਈ ਕਰ ਗਿਆ ਪੰਗੂ ਮਰ ਗਿਆ ਹੁਣ ਜਿਨ੍ਹਾਂ ਨੇ ਪੰਗੂ ਤੋਂ ਪੈਸੇ ਲੈਣੇ ਆ ਉਹ ਪੰਗੂ ਕੋਲ ਤਾਹ ਜਾਣਗੇ ਬਾਦਲ ਵੀ ਕਹਿੰਦੇ ਆ ਪੰਜ ਖਤਰੇ ਚ ਪੰਜਾਬ ਖਤਰੇ 'ਚ ਆ ਜਮੀਨਾਂ ਦਾ ਬਲੀਆਂ ਲੋਕਾਂ ਦੀਆਂ ਸਾਨੂੰ ਲੈ ਕੇ ਆਓ ਉਹ ਭਰਾਵਾ 211 ਦੇ ਵਿੱਚ ਲੈਂਡ ਐ ਕੁਝ ਅਸ਼ਲ ਐਕਟਰ ਦਾ ਤੂੰ ਲੈ ਕੇ ਆਇਆ ਅਸਲ ਦੇ ਵਿੱਚ ਇਹਨਾਂ ਦਾ ਮਕਸਦ ਇੱਕੋ ਹੀ ਆ ਚਾਹੇ ਮੋਦੀ ਹੋਵੇ ਚਾਹੇ ਭਵੰਤ ਕੇਜਰੀਵਾਲ ਵੀ ਇਹਨੇ ਬਦਨਾਮ ਕਰ ਦੋ ਜਿਹਦੇ ਬੰਦਿਆਂ ਨੂੰ ਵੀ ਲੋਕ ਇਹਨਾਂ ਦੇ ਪਾਸੇ ਹੋ ਜਾਣ ਜਿਹੜਾ ਬੰਦਾ ਤੁਹਾਨੂੰ ਪਿੰਡ 'ਚ ਕਹਿੰਦਾ ਫੰਡ ਇਕੱਠਾ ਕਰਨ ਦੇ ਮਾਰੇ ਕ ਚਾ ਲੋ ਲੱਗ ਅੱਗੇ ਲਾ ਸਰਕਾਰ ਨਾ ਮੱਥਾ ਖਾਣ ਜਿੰਨਾ ਖਾਣਾ ਇਹ ਜਮੀਨ ਸਾਡੇ ਲਈ ਸਾਡਾ ਗਰੂਰ ਹੈ ਸਾਡੀ ਸੱਭਿਆਤਾ ਜਮੀਨਾ ਕਰਕੇ ਜਾਂਦੀ ਹੈ ਸਾਡਾ ਇਤਿਹਾਸ ਜਮੀਨਾ ਕਰਕੇ ਹੈ ਸਾਡੀ ਬੋਲੀ ਜਮੀਨਾ ਕਰਕੇ ਹੈ ਸਾਡੀਆਂ ਆਉਣ ਵਾਲੀਆਂ ਨਸਲਾਂ ਜਮੀਨਾ ਕਰਕੇ ਆ ਜਾਗਦੇ ਰਹੋ ਫਿਰੰਡ ਜੋਧਾ ਦੀ ਦਾਣਾ ਮੰਡੀ ਦੇ ਵਿੱਚ ਆਪਣੀ ਧਰਤੀ ਮਾਂ ਨੂੰ ਬਚਾਉਣ ਲਈ ਇਕੱਠੇ ਹੋਏ ਸਿਰਲੱਥ ਜੁੜਿਓ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਸਾਨੂੰ ਲੱਗਦਾ ਕਿ ਇਹ ਹਮਲਾ ਪੰਜਾਬ ਦੀਆਂ ਕੱਲੀਆਂ ਜ਼ਮੀਨਾਂ ਤੇ ਆ ਤਾਂ ਸਾਡਾ ਬਹੁਤ ਵੱਡਾ ਭਲੇਖਾ ਹੈ ਅਸਲ ਦੇ ਵਿੱਚ ਪੰਜਾਬ ਨੂੰ ਚਾਰ ਤਰਫਾ ਹਮਲਿਆਂ ਦੇ ਨਾਲ ਪੰਜਾਬ ਨੂੰ ਇੱਕ ਬਸਤੀ ਬਣਾ ਕੇ ਬਰਬਾਦ ਕੀਤਾ ਜਾ ਰਿਹਾ ਤਬਾਹ ਕੀਤਾ ਜਾ ਰਿਹਾ ਮੈਂ ਇਸ ਸਟੇਜ ਦੇ ਉੱਤੋਂ ਦੋ ਸਾਡੇ ਦੱਖਣੀ ਸੂਬਿਆਂ ਦੇ ਆਗੂ ਆ ਇੱਕ ਤਿਲਗਾਨਾ ਤੋਂ ਆ ਇੱਕ ਤਾਮਿਲ ਲਾਡੂ ਤੋਂ ਆ ਇਹਨਾਂ ਨੂੰ ਸੁਣ ਰਿਹਾ ਸੀ ਹਾਲਾਂਕਿ ਹਿੰਦੀ ਜਾਣਦੇ ਆ ਪਰ ਹਿੰਦੀ ਚ ਬੋਲੇ ਨਹੀਂ ਛੋਡੇ ਨਾਲ ਇੱਕ ਆਪਣੀ ਤਾਮਿਲ ਚ ਬੋਲਿਆ ਦੂਜਾ ਅੰਗਰੇਜ਼ੀ ਚ ਬੋਲਿਆ ਮੈਂ ਇਹਨਾਂ ਲੋਕਾਂ ਦੇ ਸੂਬਿਆਂ ਜਾ ਕੇ ਆਇਆ ਕੇਰਲਾ ਆਂਧਰਾ ਤੇਲਗਾਨਾ ਤਾਮਿਲ ਲਾਡੂ ਪੱਛਮੀ ਬੰਗਾਲ ਇਹ ਲੋਕ ਆਪਣੀ ਬੋਲੀ ਨੂੰ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ ਹਾਲਾਂਕਿ ਉਹਨੂੰ ਪਤਾ ਸੀ ਵੀ ਇਹ ਪੰਜਾਬ ਹੈ ਇਹ ਅੰਗਰੇਜ਼ੀ ਵੀ ਮਾੜੀ-ਮੋਟੀ ਸਮਝਦੇ ਆ ਥੋੜੇ-ਬਹੁਤੀ ਸਮਝਦੇ ਆ ਤੇ ਤਾਮਲ ਤਾਂ ਕਿਸੇ ਦੇ ਪੱਲੇ ਨਹੀਂ ਪੈਣੀ ਪਰ ਇਹਨਾਂ ਨੇ ਇੱਥੇ ਵੀ ਗੱਲ ਆਪਣੀ ਮਾਂ ਬੋਲੀ ਚ ਕੀਤੀ ਆ ਇੱਥੇ ਗੁੱਸਾ ਨਾ ਕਰੋ ਸਾਡੇ ਦੋ ਬਲਾਰੇ ਬੋਲੇ ਇੱਕ ਬਲਾਰਾ ਸਾਡਾ ਬੋਲਿਆ ਵੀ ਅਸੀਂ ਅਸਵਾਸ਼ਣ ਦਿੰਨੇ ਆ ਅਸਵਾਸ਼ਣ ਕੀ ਹੁੰਦਾ ਹੈ ਹਿੰਦੀ ਦਾ ਸ਼ਬਦ ਹੈ ਸਾਡੇ ਕੋਲੇ ਤਿੰਨ ਸ਼ਬਦ ਪਏ ਆ ਇਹਦੇ ਬਰਾਬਰ ਭਰੋਸਾ ਦਿੰਨੇ ਆ ਯਕੀਨ ਦਵਾਉਣੇ ਆ ਵਿਸ਼ਵਾਸ ਦਵਾਉਣੇ ਆ ਅਸੀਂ ਆਪ ਹੀ ਆਪਣੇ ਸ਼ਬਦਾਂ ਨੂੰ ਮਾਰ ਰਹੇ ਆਂ ਆਪਣੀ ਬੋਲੀ ਨੂੰ ਮਾਰ ਰਹੇ ਆਂ ਇੱਕ ਬਲਾਰਾ ਬੋਲਿਆ ਝੰਡੇ ਭਾਈ ਨੀਚੇ ਨਾ ਕਰੋ ਉਹ ਨੀਚੇ ਨਹੀਂ ਭਾਈ ਥੱਲੇ ਹੁੰਦਾ ਜਾਂ ਹੇਠਾਂ ਹੁੰਦਾ ਤਾਂ ਜਾਂ ਠਾਂ ਥੱਲੇ ਜਾਂ ਉੱਤੇ ਆਪਾਂ ਕਹਿ ਦਿੰਨੇ ਆਂ ਸੋ ਮੇਰਾ ਕਹਿਣ ਦਾ ਭਾਵ ਤੁਹਾਡੇ ਕੋਲ ਇਹੀ ਆ ਕਿ ਜਿਹੜੀ ਨਵੀਂ ਸਿੱਖਿਆ ਨੀਤੀ ਲਿਆ ਕੇ 220 ਵਾਲੀ ਤੁਹਾਡੇ ਇਤਿਹਾਸ ਤੇ ਤੁਹਾਡੇ ਸਭਿਆਚਾਰ ਤੇ ਤੁਹਾਡੀ ਬੋਲੀ ਤੇ ਬਹੁਤ ਵੱਡਾ ਹਮਲਾ ਕੀਤਾ ਜਾ ਰਿਹਾ ਤੁਹਾਨੂੰ ਖਤਮ ਕੀਤਾ ਜਾ ਰਿਹਾ ਤੁਹਾਡੀ ਨਸਲ ਕੁਸ਼ੀ ਕੀਤੀ ਜਾ ਰਹੀ ਹੈ ਉਹ ਤੇ ਵੀ ਸਾਨੂੰ ਗੌਰ ਕਰਨ ਦੀ ਲੋੜ ਅਗਲੀ ਗੱਲ ਆ ਜਾਂਦੀ ਆ ਕਿ ਹਾਈ ਕੋਰਟ ਨੇ ਇੱਕ ਦਿਨ ਦਾ ਇਹਨੂੰ ਹੋਲਡ ਕਰਤਾ ਜਿਹੜੀ ਲੈਂਡ ਪੂਲਿੰਗ ਨੀਤੀ ਆ ਸੋ ਪਹਿਲੀ ਗੱਲ ਤਾਂ ਸਮਝਣ ਦੀ ਲੋੜ ਆ ਵੀ ਇਹ ਤੁਹਾਡੇ ਯਾਦ ਹੋਣਾ ਜਦੋਂ 2020 ਦਾ ਕਿਸਾਨੀ ਮੋਰਚਾ ਆਪਾਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਲੜ ਰਹੇ ਸੀ ਤਾਂ ਉਸ ਵੇਲੇ ਵੀ ਸਰਕਾਰ ਆਪਣੇ ਬੰਦਿਆਂ ਰਾਹੀਂ ਸੁਪਰੀਮ ਕੋਰਟ ਗਈ ਸੀ ਸਾਡੇ ਆਗੂਆਂ ਨੇ ਸਪਸ਼ਟ ਇਨਕਾਰ ਕਰਤਾ ਸੀ ਕਿ ਅਸੀਂ ਕਿਸੇ ਹਾਈ ਕੋਰਟ ਕਿਸੇ ਸੁਪਰੀਮ ਕੋਰਟ ਨਹੀਂ ਇਹ ਸਿਆਸੀ ਮਸਲੇ ਆ ਸਰਕਾਰਾਂ ਨੇ ਕਾਨੂੰਨ ਲੈ ਕੇ ਆਂਦਿਆ ਸਰਕਾਰਾਂ ਨੇ ਹੀ ਰੱਦ ਕਰਨੇ ਆ ਅਸੀਂ ਕਿਸੇ ਵੀ ਕੋਰਟ ਨਹੀਂ ਜਾਵਾਂਗੇ ਸੋ ਹੋ ਸਕਦਾ ਹੈ ਕਿਉਂਕਿ ਇਹ ਜਿਹੜੀ ਸਰਕਾਰ ਆ ਜਿਹਦਾ ਮੁੱਖ ਮੰਤਰੀ ਹੈ ਇਹਨਾਂ ਨੂੰ ਥੁੱਕ ਕੇ ਚੱਟਣ ਦੀ ਆਸਤ ਪੈ ਗਈ ਆ ਪਤਾ ਹੁਣ ਵੀ ਲੱਗ ਗਿਆ ਵੀ ਲੋਕ ਸਾਡਾ ਥੁੱਕਿਆ ਹੋਇਆ ਚਟਾਉਣਗੇ ਕਿਉਂ ਨਾ ਉਦੋਂ ਪਹਿਲਾਂ ਜਿਹੜੀ ਗੇਂਦ ਹੈ ਹਾਈ ਕੋਰਟ ਦੇ ਪਾਵੇ ਸਿੱਟ ਦਿੱਤੀ ਜਾਵੇ ਵੀ ਲਓ ਜੀ ਹਾਈ ਕੋਰਟ ਦਾ ਫੈਸਲਾ ਆ ਗਿਆ ਤੇ ਆਪਾਂ ਪਿੱਛੇ हट ਗਏ ਅਗਲੀ ਗੱਲ ਸਾਡੀ ਲੜਾਈ ਇਕੱਲੀ ਇੱਥੋਂ ਤੱਕ ਸੀਮਿਤ ਨਹੀਂ ਆ ਕਿ ਅਸੀਂ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਨੀਤੀ ਆ ਨੂੰ ਇੱਕ ਵਾਰੀ ਰਿਕਵਾਂ ਲਿਆ ਜਿੰਨਾ ਚਿਰ ਤੁਹਾਡੇ ਜ਼ਮੀਨਾਂ ਦੇ ਨੰਬਰ ਬਹਾਲ ਨਹੀਂ ਹੁੰਦੇ ਇਹ ਨੋਟੀਫਿਕੇਸ਼ਨ ਰੱਦ ਨਹੀਂ ਹੁੰਦਾ ਇਹ ਲੜਾਈ ਉਦੋਂ ਤੱਕ ਜਾਰੀ ਰਹਿਣੀ ਚਾਹੀਦੀ ਆ ਸਤਿੰਦਰ ਜੈਨ ਵਰਗੇ ਸਤਿੰਦਰ ਜੈਨ ਮੈਨੂੰ ਕੱਲ ਦੋ ਪਟਵਾਰੀ ਮਿਲੇ ਮੇਰੇ ਪਿੰਡ ਆਏ ਕੋਈ ਮਸਲਾ ਸੀਗਾ ਮਿੰਤੀ ਦਾ ਉਹ ਕਹਿੰਦੇ ਭਾਈ ਸਤਿੰਦਰ ਜੈਨ ਜਿਹੜਾ ਕਿ ਚੋਰ ਆ ਦਿੱਲੀਆ ਲੁਟੇਰਾ ਦਾ ਹੁਣ ਪਿੱਛੇ ਤਿਹਾਰ ਦੇਲ ਕੱਟ ਕੇ ਆਇਆ ਉਹ ਸਤਿੰਦਰ ਜੈਨ ਪੰਜਾਬ ਦੇ ਪਟਵਾਰੀਆਂ ਨੂੰ ਪੰਜਾਬ ਦੇ ਤਹਿਸੀਲਦਾਰਾਂ ਨੂੰ ਪੰਜਾਬ ਦੇ ਐਸਟੀਮਾਂ ਨੂੰ ਕਹਿ ਰਿਹਾ ਹੈ ਕਿ ਤੁਸੀਂ ਲੋਕਾਂ 'ਚ ਜਾਓ ਲੋਕਾਂ ਨੂੰ ਇਹ ਨੀਤੀ ਬਾਰੇ ਸਮਝਾਓ ਉਹ ਉਹਨਾਂ ਦੀਆਂ ਮੀਟਿੰਗਾਂ ਲੈ ਰਿਹਾ ਤੁਹਾਨੂੰ ਲੱਗਦਾ ਵੀ ਇਸ ਵੇਲੇ ਪੰਜਾਬ ਦਾ ਮੁੱਖ ਮੰਤਰੀ ਭਵੰਤਮਾਨ ਐਸ ਵੇਲੇ ਇੱਥੇ ਸਤਿੰਦਰ ਜੈਨ ਵਰਗੇ ਸੁਸੋਦੀਏ ਵਰਗੇ ਬਾਬੇ ਕੁਮਾਰ ਮਰਗੇ ਜਾ ਕੇ ਜਿਹੜੀ ਬਾਲ ਵਰਗੇ ਪੰਜਾਬ ਨੂੰ ਭਰਾਵੋ ਚਲਾ ਰਹੇ ਆ ਤੁਸੀਂ ਇੱਕ ਗੱਲ ਸੁਣੀ ਹੋਣੀ ਆ ਬਾਬਾ ਬੜਾ ਵਾਇਰਲ ਹੋਇਆ ਜਿਹੜਾ ਬਾਬਾ ਕਹਿੰਦਾ ਕਿ ਜੇ ਸਾਡੇ ਖੱਤੇ ਚ ਪੈਰ ਪਾ ਲਿਆ ਤਾਂ ਮੈਂ ਢੇਰੀਆਂ ਲਾ ਦੂੰਗਾ ਤੇ 5 ਦਿਨ ਪੋਸਟਮਾਰਟਮ ਹੋਈ ਜਾਊਗਾ ਉਹ ਖਬਰ ਕਹਿੰਦੇ ਸ਼ੋਦੀਏ ਕੋਲ ਚਲੀ ਗਈ ਗਰੁੱਪਾਂ ਚਲੀ ਗਈ ਕਹਿੰਦਾ ਸੋਦੀਏ ਨੇ ਆਪਣੇ ਬੰਦਿਆਂ ਨੂੰ ਕਿਹਾ ਆਪਣੀ ਟੀਮ ਨੂੰ ਕਿਹਾ ਕਿ ਕੋਈ ਬੰਦਾ ਰੀਲਾਂ ਬਣਾ ਕੇ ਪਾਓ ਕੋਈ ਮੀਡੀਆ ਚ ਗੱਲ ਲਿਜਾਓ ਕਿ ਇਹ ਹੁਣ ਤਾਂ ਸਰਕਾਰ ਨੇ ਬਹੁਤ ਤਰੱਕੀ ਕਰ ਲਈ ਸਿਹਤ ਮਹਿਕਮੇ ਦੇ ਵਿੱਚ ਪੋਸਟਮਾਰਟਮ ਘੰਟੇ 'ਚ ਹੀ ਕਰ ਦਿੰਨੇ ਆ ਉਹ ਪੰਜਾਬ ਦੀ ਗੱਲ ਹੀ ਨਹੀਂ ਸਮਝਦਾ ਸੀ ਬਾਬਾ ਕਿਹੜੇ ਪੋਸਟਮਾਰਟਮ ਦੀ ਗੱਲ ਕਰ ਰਿਹਾ ਸੋ ਜਿਹੜੇ ਪੰਜਾਬ ਦੀ ਤਸਵੀਰ ਨਹੀਂ ਸਮਝਦੇ ਜਿਹੜੇ ਪੰਜਾਬ ਦੇ ਲੋਕਾਂ ਦਾ ਦਰਦ ਨਹੀਂ ਸਮਝਦੇ ਜਿਹੜੇ ਪੰਜਾਬ ਦੇ ਲੋਕਾਂ ਦੇ ਜਜ਼ਬਾਤ ਨਹੀਂ ਸ਼ਾਂਤ ਤੇ ਅੱਜ ਪੰਜਾਬ ਨੂੰ ਚਲਾ ਰਹੇ ਆ ਭਰਾਵੋ ਸੋ ਇਸ ਕਰਕੇ ਸਾਨੂੰ ਅੱਜ ਮੈਂ ਪਿੰਡਾਂ 'ਚ ਗਿਆ ਛੋੜਿਆ ਸਾਰੇ ਜਿੰਨੇ ਪਿੰਡ ਨੇ ਜਿਹੜੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਆ ਮੈਂ ਲੋਕਾਂ ਨੂੰ ਪੁੱਛਿਆ ਮੈਂ ਕਿਹਾ ਵੀ ਜ਼ਮੀਨਾਂ ਦੇਣ ਨੂੰ ਤਿਆਰ ਆ ਕਹਿੰਦੇ ਮਰ ਜਾਾਂਗੇ ਮਾਰ ਦਿਆਂਗੇ ਜ਼ਮੀਨਾਂ 'ਚ ਪੈਰ ਨਹੀਂ ਪਾਣ ਦੇਣਾ ਮੇਰਾ ਅਗਲਾ ਸਵਾਲ ਸੀ ਮਖਾ ਜੇ ਸਾਨੂੰ ਕੋਈ 10 ਕਰੋੜ 20 ਕਰੋੜ 50 ਕਰੋੜ ਰੁਪਇਆ ਦੇ ਦੇ ਜ਼ਮੀਨਾਂ ਦੇਣ ਨੂੰ ਤਿਆਰ ਹੋ ਜਾਓਗੇ ਕਈ ਤਾਂ ਉਹਦੀ ਅੰਦਰ ਮਨਾਂ ਚ ਕਿਹਾ ਲੱਡੂ ਫਟਣ ਲੱਗ ਗਏ ਸੀ ਵੀ ਅੱਛਾ 50 ਕਰੋੜ ਮਿਲ ਜੇ ਤਾਂ ਵੇਚ ਦਿਆਂਗੇ ਆ ਜਿੰਨੇ ਬਨਾਲ ਚ ਬੈਠੇ ਹੋ ਪੂਰੇ ਪੰਜਾਬ ਚੋਂ ਲੋਕ ਆਏ ਹੋ ਅਸੀਂ ਇਹ ਗੱਲ ਬੜੇ ਚਿਰ ਤੋਂ ਬਾਰ ਬਾਰ ਕਹਿੰਦੇ ਆ ਰਹੇ ਹਾਂ ਕਿ ਤੁਹਾਡੀ ਧਰਤੀ ਕਿਸੇ ਵੀ ਕੀਮਤ ਤੇ ਇਹਨਾਂ ਨੇ ਛੱਡਣੀ ਨਹੀਂ ਚਾਹੇ 100 ਕਰੋੜ ਚਾਹੇ 500 ਕਰੋੜ ਨੂੰ ਕਿਲਾ ਲੈਣਾ ਪਵੇ ਚਾਹੇ ਤੁਹਾਡੀ ਧਰਤੀ ਦੇ ਬਰਾਬਰ ਤੁਹਾਡੀ ਮਿੱਟੀ ਦੇ ਬਰਾਬਰ ਪੈਸੇ ਲੈ ਕੇ ਤੋਲ ਦੇਣਗੇ ਤੁਹਾਨੂੰ ਇਹਨਾਂ ਜ਼ਮੀਨਾਂ ਤੋਂ ਬੇਲੇ ਕਰ ਨਹੀਂ ਕਰਨਾ ਸੁਸ ਕਰਕੇ ਕਹਿੰਦੇ ਆ ਕਿ ਧਰਤੀ ਦੀ ਕੀਮਤ ਬਹੁਤ ਜ਼ਿਆਦਾ ਆ ਇਹ ਦੁਨੀਆ ਦੀ ਬੇਸ਼ਕੀਮਤੀ ਧਰਤੀਆਂ ਭਾਗਾ ਵਾਲਿਓ ਕਰਮਾਂ ਵਾਲਿਓ ਕਿ ਧਰਤੀ ਦੇ ਪੈਦਾ ਹੋਇਆ ਧਰਤੀ ਤੇ ਜੰਮੇ ਹੋ ਆ ਸਾਰਾ ਖਿੱਤਾ ਚੜਦਾ ਪੰਜਾਬ ਹੋਵੇ ਲੈਂਦਾ ਪੰਜਾਬ ਹੋਵੇ ਆ ਪੱਛਮੀ ਯੂਪੀ ਦਾ ਏਰੀਆ ਹੋਵੇ ਹਰਿਆਣਾ ਹੋਵੇ ਚਾਹੇ ਨਾਲ ਲੱਗਦਾ ਰਾਜਸਥਾਨ ਹੋਵੇ ਇਹ ਧਰਤੀ ਦੇ ਉੱਤੇ ਇਹ ਖਿੱਤੇ ਦੇ ਉੱਤੇ ਪੂਰੀ ਦੁਨੀਆ ਦੀ ਅੱਖ ਆ ਪ੍ਰਭ ਪੂਰੀ ਦੁਨੀਆ ਦੀ ਅੱਖ ਹੈ ਜਿਹੜੇ ਮਰਜ਼ੀ ਕਰੇ ਕਾਨੂੰਨ ਲੈ ਕੇ ਆਉਣ ਜਿਹੜੀਆਂ ਮਰਜ਼ੀ ਨੀਤੀਆਂ ਲੈ ਕੇ ਆਉਣ ਜਿਹੜੇ ਮਰਜ਼ੀ ਤੁਹਾਨੂੰ ਲਾਸ਼ ਦੇਣਾ ਹਰ ਹਾਲ ਦੇ ਵਿੱਚ ਤੁਹਾਨੂੰ ਜ਼ਮੀਨਾਂ ਤੋਂ ਖਾਲੀ ਕਰਕੇ ਬੇਲੇ ਕਰ ਦੇਣਾ ਮੈਂ ਕਹਿਣਾ ਚਾਹੁੰਦਾ ਆ ਤੁਹਾਡੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਥ੍ਰੀਕੇ ਹੋਣ ਗਿੱਲ ਹੋਵੇ ਚਾਹਿਆ ਸਨੇਤ ਪਿੰਡ ਹੋਵੇ ਚਾਹੇ ਹੋਰ ਪਿੰਡ ਹੋਣਾ ਇਹ ਪਿੰਡਾਂ ਨੂੰ ਕੌਣ ਖਾ ਗਿਆ ਸ਼ਹਿਰ ਲੁਧਿਆਣਾ ਖਾ ਗਿਆ ਇਹ ਜ਼ਮੀਨਾਂ ਵੇਚੀਆਂ ਕਿਨੇ ਸਾਡੇ ਲੋਕਾਂ ਨੇ ਮੈਂ ਇੱਕ ਪਿੰਡ ਦੇ ਸਰਪੰਚ ਨੂੰ ਪੁੱਛਿਆ ਮਖਾ ਬਾਈ ਹੁਣ ਜ਼ਮੀਨ ਬੇਚੇਗਾ ਕਿ ਨਹੀਂ ਕਹਿੰਦਾ ਬਾਈ ਤੀਜੀ ਵਾਰੀ ਜ਼ਮੀਨ ਵੇਚਦੇ ਆ ਤੀਜੀ ਵਾਰੀ ਕਹਿੰਦਾ 1993 ਦੇ ਵਿੱਚ ਮੈਂ 50 ਲੱਖ ਨਾਲ ਕਿੱਲਾ ਵੇਚਿਆ ਸੀ ਜੋ 10-20 ਹਜ਼ਾਰ ਨੂੰ ਕਿੱਲਾ ਹੋਣਾ ਹੈ ਮਗਾ ਹੁਣ ਕਿ ਉਹ ਵੇਚਣ ਨੂੰ ਤਿਆਰ ਐ ਕਹਿੰਦਾ ਕਰਜ਼ਾ ਹੁਣ ਵੀ ਦੇਣਾ ਮਖਾ ਤੂੰ ਉਦੋਂ 50 ਲੱਖ ਨੂੰ ਕਿਲਾ ਵੇਚਿਆ ਚਾਹੇ 100 ਕਿਲਾ ਬਣਾ ਲੰਦਾ ਕਹਿੰਦਾ ਬਾਈ ਬਣੀ ਨਹੀਂ ਇਹ ਬਣਨੀ ਬੁੰਨੀ ਨਹੀਂ ਬਾਈ ਜਿਹੜਾ ਭਵੰਤ ਕਹਿੰਦਾ ਲੁਧਿਆਣੇ ਵੇਚ ਦਿਓ ਭਿੱਖੀ ਲੈ ਲਿਓ ਉਹ ਭਿੱਖੀ ਵੀ ਹੁਣ 80 ਲੱਖ ਨੂੰ ਟੱਬਾ ਹੋ ਗਿਆ ਆ ਬਟਿੰਡੇ ਪਾਣ ਵਾਲੇ ਪਾਸੇ ਮਲੋਟ ਵਾਲੇ ਪਾਸੇ ਵੀ ਜ਼ਮੀਨਾਂ ਨਹੀਂ ਮਿਲਦੀਆਂ ਆ ਜਿਨ੍ਹਾਂ ਨੇ ਬਟੰਡੇ ਕਲੋਨੀ ਚ ਆਪਣੀਆਂ ਜ਼ਮੀਨਾਂ ਵੇਚੀਆਂ 2-2 4-4 ਕਰੋੜ ਨੂੰ ਕਿੱਲੇ 5-5 ਕਰੋੜ ਨੂੰ ਕਿੱਲੇ ਉਹ ਝੋਲੇ ਪਰੇ ਫਿਰਦੇ ਆ ਰੁਪਿਆ ਦੇ ਝੋਲੇ ਗਾਹਾਂ ਜ਼ਮੀਨ ਨਹੀਂ ਮਿਲਦੀ ਦੁਨੀਆ ਦੀ 70% ਧਰਤੀ ਉਪਜਾਊ ਜ਼ਮੀਨ ਦੁਨੀਆ ਦੇ 12-13 ਬੰਦੇ ਖਰੀਦ ਚੁੱਕੇ ਆ ਹਿਸਾਬ ਲਾ ਲਓ ਗੱਲ ਕਿਧਰ ਨੂੰ ਜਾ ਰਹੀ ਹੈ ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਜੇ ਤੁਹਾਨੂੰ ਗੁਲਾਮ ਬਣਾਉਣਾ ਹੈ ਤੁਹਾਡੇ ਭੋਜਨ ਤੇ ਕਬਜ਼ਾ ਕਰਨਾ ਪੈਣਾ ਤੁਹਾਡੇ ਭੋਜਨ ਤੇ ਕਬਜ਼ਾ ਕਰਨ ਲਈ ਤੁਹਾਡੀਆਂ ਜ਼ਮੀਨਾਂ ਦੱਬਣਗੇ ਸੋ ਪੰਜਾਬੀਓ 2029 30 ਤੱਕ ਜਾਂਦਿਆਂ ਜਾਂਦਿਆਂ WTO ਦੇ ਸਮਝੌਤਿਆਂ ਦੇ ਮੁਤਾਬਕ ਆਹ ਸੋਡੇ ਬਾਰਡਰ ਖੁੱਲਣੇ ਹੀ ਖੁੱਲਣੇ ਆਏ ਮੈਨੇ ਭਾਰਤ ਵਾਲਾ ਦੀਆਂ ਸੜਕਾਂ 20 ਫੁੱਟੀਆਂ ਬਣਾਤੀਆਂ ਰੇਲ ਦੀਆਂ ਲੀਹਾਂ ਕੱਢ ਰਹੇ ਆ ਮੈਟਰੋ ਜਿਹੜੀ ਬੁਲਟ ਰੇਲ ਚਲਾ ਰਹੇ ਆ ਸੋ ਸਾਰੀਆਂ ਸਕੀਮਾਂ ਹੋਈਆਂ ਪਰ ਉਹਦੋਂ ਪਹਿਲਾਂ ਬਣਾ ਸੋਡੇ ਕੋਲੇ ਇਹ ਜ਼ਮੀਨਾਂ ਨਾਲ ਲੋਕਾਂ ਨੇ ਖੋਹ ਲੈਣੀਆਂ ਨੇ ਅੱਜ ਦੀ ਤਾਜ਼ਾ ਖਬਰ ਸੁਣ ਲਓ ਜੰਮੂ ਕਸ਼ਮੀਰ ਦੇ ਵਿੱਚ 25 ਕਿਤਾਬਾਂ ਦੇ ਉੱਤੇ ਪਾਬੰਦੀ ਲਾਤੀ ਸਰਕਾਰ ਨੇ ਕਿਤਾਬਾਂ ਤੇ ਹੁਣ ਸਰਕਾਰਾਂ ਨੂੰ ਬੰਦੇ ਨਹੀਂ ਕਿਤਾਬਾਂ ਵੀ ਡਰਾਉਂਦੀਆਂ ਨੇ ਅੱਖਰ ਵੀ ਡਰਾਉਣ ਲੱਗੇ ਸ਼ਬਦ ਵੀ ਡਰਾਉਣ ਲੱਗੇ ਇਹ ਤੁਹਾਡੀ ਜਿਹੜੀ ਜ਼ਬਾਨ ਬੰਦੀ ਕੀਤੀ ਜਾ ਰਹੀ ਹੈ ਜ਼ਬਾਨ ਦੀ ਤਾਲਾ ਬੰਦੀ ਹੋ ਰਹੀ ਆ ਤੁਹਾਡੀ ਸੋਚ ਨੂੰ ਵੀ ਗੁਲਾਮ ਬਣਾਉਣਾ ਹੈ ਇਹ ਨੀਤੀਆਂ ਲੈ ਕੇ ਆਉਣਗੇ ਇਸ ਕਰਕੇ ਕਹਿੰਦੇ ਆ ਇਕੱਠੇ ਹੋ ਜੋ ਅਗਲੀ ਮੇਰੀ ਬੇਨਤੀ ਹੈ 2 ਮਿੰਟ ਛੋਟੇ ਹੋਰ ਲੈਣੇ ਆ ਪੰਜਾਬ ਦੀ ਡੈਮੋਗ੍ਰਾਫੀ ਬਦਲ ਚੁੱਕੀ ਆ ਪੰਜਾਬ ਨੂੰ ਜਿਵੇਂ ਪਹਿਲਾਂ ਜਿਵੇਂ ਮੈਂ ਪਹਿਲਾਂ ਕਿਹਾ ਕਿ ਪੰਜਾਬ ਨੂੰ ਬਸਤੀ ਬਣਾ ਕੇ ਬਰਬਾਦ ਕੀਤਾ ਜਾ ਰਿਹਾ ਹੈ ਪੰਜਾਬ ਦੇ ਅੰਦਰ ਬਾਹਰਲੇ ਬੰਦਿਆਂ ਦੀਆਂ ਵੋਟਾਂ ਬਣਨੀਆਂ ਬਾਹਰਲੇ ਬੰਦਿਆਂ ਨੂੰ ਜ਼ਮੀਨ ਖਰੀਦਣਾ ਇੱਥੇ ਆ ਕੇ ਤੇ ਬਾਹਰਲੇ ਬੰਦਿਆਂ ਨੂੰ ਨੌਕਰੀਆਂ ਮਿਲਣੀਆਂ ਬੜਾ ਖਤਰਨਾਕ ਹੈ ਆ ਪੰਜਾਬ ਸਰਕਾਰ ਨੇ ਪੰਜ ਬੰਦੇ ਰੱਖੇ ਆ ਵੈਟਰਨਰੀ ਇੰਸਪੈਕਟਰ ਪਸ਼ੂ ਪਾਲਣ ਭਾਗ ਦੇ ਵਿੱਚ ਦੋ ਹਰਿਆਣੇ ਦੇ ਐ ਇੱਕ ਫਤਿਹਪੁਰ ਜੂਪੀ ਦਾ ਇੱਕ ਰਾਜਸਥਾਨ ਦਾ ਇੱਕ ਕੋਈ ਬੰਦਾ ਪੰਜਾਬ ਦਾ ਪੰਜਾ ਜੋ ਚਾਰ ਬਾਹਰਲੇ ਆ ਆ ਤੁਹਾਡੇ ਨੇੜੇ ਆਲਮਗੀਰ ਗੁਰੂ ਘਰ ਆ ਇਤਿਹਾਸ ਗੁਰੂ ਘਰ ਹੈ ਸ਼੍ਰੋਮਣੀ ਕਮੇਟੀ ਦੇ ਅਧੀਨ ਆਉਂਦਾ ਹੈ ਉੱਥੇ ਵੀ ਪੰਜ ਬੰਦੇ ਕੈਰ ਪੰਜਾਬੀ ਬੰਦਿਆਂ ਨੂੰ ਸਾਡੇ ਗੁਰੂ ਘਰ ਦੇ ਵਿੱਚ ਨੌਕਰੀ ਦਿੱਤੀ ਗਈ ਆ। ਸੋ ਜੇ ਪੰਜਾਬ ਦੀ ਡੈਮੋਗ੍ਰਾਫੀ ਬਦਲ ਗਈ 26 ਦੇ ਵਿੱਚ ਮਰਦਮਸ਼ੁਮਾਰੀ ਹੋਣੀ ਹੈ ਅਗਲੇ ਸਾਲ ਜੇ ਤੁਹਾਡੀ ਗਿਣਤੀ ਘਟ ਗਈ ਨਾ ਤੁਹਾਡੇ ਸਰਪੰਚ ਨਾ ਤੁਹਾਡੇ ਮੈਂਬਰ ਨਾ ਐਮਐਲਏ ਨਾ ਐਮਪੀ ਨਾ ਸਰਕਾਰ ਤੁਹਾਡੀ। ਫਿਰ ਯਾਦ ਰੱਖੋ ਤੁਹਾਡਾ ਹਾਲ ਕੀ ਹੋਣਾ। ਸੋ ਇਹ ਮੁੱਦਾ ਬਣਨਾ ਚਾਹੀਦਾ ਪੰਜਾਬ ਦੇ ਅੰਦਰ ਬੀਜੇ ਉੱਤਰਾਖੰਡ ਦਾ ਕਾਨੂੰਨ ਹੈ, ਹਿਮਾਚਲ ਦਾ ਕਾਨੂੰਨ ਹੈ, ਅਸਾਮ ਦਾ ਕਾਨੂੰਨ ਹੈ। ਜੇ ਨਾਗਾਲੈਂਡ ਦਾ ਕਾਨੂੰਨ ਹੈ ਰਾਜਸਥਾਨ ਦਾ ਕਾਨੂੰਨ ਹੈ ਕਿ ਉੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਉੱਥੇ ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ ਉੱਥੇ ਬਾਹਰਲਾ ਬੰਦਾ ਵੋਟ ਨਹੀਂ ਬਣਾ ਸਕਦਾ ਇਹ ਪੰਜਾਬ ਜ ਕਾਨੂੰਨ ਕਿਉਂ ਨਹੀਂ ਲਾਗੂ ਹੋਣਾ ਚਾਹੀਦਾ ਬਿਹਾਰ ਦਾ ਯਸ਼ਵੀ যাদਬ ਲਾਲੂ ਪ੍ਰਸ਼ਾਦ যাদਬ ਦਾ ਮੁੰਡਾ ਉਹਨੇ ਐਲਾਨ ਕੀਤਾ ਬਿਹਾਰ ਚੋਣਾਂ ਦੇ ਵਿੱਚ ਉਹ ਕਹਿੰਦਾ ਜੇ ਮੈਂ ਸਰਕਾਰ ਬਣਾ ਗਿਆ ਤਾਂ ਮੈਂ ਬਿਹਾਰ ਦੇ ਡੋਮਿਸਾਈਲ ਲੈ ਇੱਕ ਨੂੰ ਲੈ ਕੇ ਆਉਂਗਾ ਕਿ ਬਿਹਾਰ ਦਾ ਡੋਮਿਸਾਈਲ ਹੀ ਉੱਥੇ ਨੌਕਰੀ ਕਰੂਗਾ ਪਰ ਪੰਜਾਬ ਤਾਂ ਯਾਰ ਇਹਨਾਂ ਨੇ ਸ਼ਾਮਲਾਟ ਬਣਾਤਾ ਜਿਹੜਾ ਮਰਜ਼ੀ ਬੰਦਾ ਆ ਕੇ ਨੌਕਰੀਆਂ ਲੈ ਰਿਆ ਹੈ ਜ਼ਮੀਨਾਂ ਲੈ ਰਿਆ ਵੋਟਾਂ ਬਣਾ ਰਿਆ ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਕਿਸੇ ਨਾਲ ਕੋਈ ਵਿਰੋਧ ਆ ਕੋਈ ਨਫ਼ਰਤ ਆ ਪਰ ਜੇ ਦੂਜੇ ਸੂਬਿਆਂ ਦੇ ਕਾਨੂੰਨ ਬਣੇ ਆ ਉਹ ਲੋਕ ਲੜਦੇ ਆ ਜਿ ਮਰਾਠੇ ਲੜਦੇ ਦੇਖੋ ਆਪਣੀ ਬੋਲੀ ਖਾਤਰ ਆ ਦੱਖਣੀ ਬੈਠੇ ਲੜਦੇ ਦੇਖੋ ਤੇ ਪੰਜਾਬ ਵਾਲੇ ਸੁੱਤੇ ਹੀ ਪਏ ਆ ਮਗਰੋਂ ਪਸਤਾਉਂਗੇ ਰੋਮ ਹੋ ਗਿਆ ਅੱਜ ਪੰਜਾਬ ਲੁਧਿਆਣੇ ਜਾਵੜਿਓ ਅੱਜ ਜਲੰਧਰ ਬਾਜੋ ਮਹਾਲੀ ਬਾਜੋ ਖਰੜ ਬਗਜੋ ਉਹ ਲੱਗਦਾ ਹੀ ਨਹੀਂ ਪੰਜਾਬ 'ਚ ਫਿਰਦੇ ਹੁੰਨੇ ਆ ਲੱਗਦਾ ਹੀ ਨਹੀਂ ਪੰਜਾਬ 'ਚ ਫਿਰਦੇ ਆ ਐ ਲੈ ਹੋਰ ਹੀ ਸੂਬੇ 'ਚ ਆ ਗਏ ਆ ਸੋ ਕੀ ਚਾਹੁੰਦੇ ਆ ਵੀ ਇਹ ਕਾਨੂੰਨ ਬਣਾਉਣਾ ਚਾਹੀਦਾ ਹੱਥ ਖੜੇ ਕਰਕੇ ਦਾਅਵਾ ਦਿਓ ਵੀ ਪੰਜਾਬ 'ਚ ਵੀ ਇਹ ਕਾਨੂੰਨ ਬਣਾਉਣਾ ਚਾਹੀਦਾ ਉਹ ਭਰਾਵੋ ਬਣਾਣਾ ਚਾਹੀਦਾ ਵੀ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਬਾਹਰਲਾ ਵੋਟ ਨਾ ਬਣਾ ਸਕੇ ਬਾਹਰਲਾ ਨੌਕਰੀ ਨਾ ਲੈ ਸਕੇ ਦਵਾਰੇ ਹੱਟਕੜਾ ਕਰ ਦਿਓ ਚਾਹੀਦਾ ਕਾਨੂੰਨ ਫਿਰ ਇਹਨਾਂ ਦੇ ਏਜੰਡੇ ਤੇ ਲੈ ਕੇ ਉਹ ਸਿਆਸੀ ਬੰਦਿਆਂ ਦੇ ਕਿ ਅਸਲ ਮੁੱਦੇ ਪੰਜਾਬ ਦੇ ਆਹ ਹਨ ਨਹੀਂ ਦੂਜੇ ਤੀਜੇ ਮੁੱਦੇ ਨਹੀਂ ਹੈਗੇ ਪੰਜਾਬ ਦੇ ਵੀ ਸਾਨੂੰ ਸਰਕਾਰ ਦੇ ਦਿਓ ਉਹ ਮਾੜਾ ਉਹ ਚੰਗਾ ਇਹ ਦੂਜੇ ਨੂੰ ਭੰਡੀ ਜਾਂਦੇ ਆ ਸੋ ਦੂਜੀ ਗੱਲ ਅੱਜ ਐਸ ਧਰਤੀ ਦੇ ਉੱਤੇ ਆਪਾਂ ਇਕੱਠੇ ਹੋਇਆ ਤੁਸੀਂ ਰੱਬ ਵਰਗੇ ਲੋਕ ਐ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹੋ ਕਿ ਕੋਈ ਵੀ ਕੀਮਤ ਜਿਹੜੀ ਮਰਜ਼ੀ ਤੇ ਰਾ ਕੇ ਸਾਡੇ ਤੇ ਲਾਗੂ ਕਰ ਦੇ ਜਿੰਨੇ ਮਰਜ਼ੀ ਪੈਸੇ ਦੇ ਦੇਣ ਚਾਹੇ ਅਰਬਾਂ ਰੁਪਿਆ ਦੇ ਦੇਣਾ ਅਸੀਂ ਆਪਣਾ ਇੱਕ ਮਰਲਾ ਵੀ ਨਹੀਂ ਦੇਵਾਂਗੇ ਸਹਿਮਤ ਹ ਇਹ ਆਵਾਜ਼ ਵੀ ਪੂਰੇ ਪੰਜਾਬ ਚ ਜਾਣੀ ਚਾਹੀਦੀ ਐ ਕਿ ਕੋਈ ਵੀ ਬੰਦਾ ਜ਼ਮੀਨ ਨਾ ਦੇਵੇ ਜਿਨ੍ਹਾਂ ਨੇ ਜ਼ਮੀਨਾਂ ਵੇਚੀਆਂ ਬਾਈ 10-10 ਹਵੀ ਵੀ ਕਰੋੜ ਦੇ ਕਿੱਲੇ ਦੇਖ ਲੋ ਖਰਡ ਮਹਾਲੀ ਜਿਰਖਪੁਰ ਕੋਈ ਰੇੜੀ ਲਾਈ ਬੈਠਾ ਗੋਲ ਗੱਪਿਆਂ ਦੀ ਕੁੜਕ ਸ਼ਾਹ ਚ ਲਾਉਂਦਾ ਕੋਈ ਤਨਪੀਆ ਭੂਣ ਚ ਲਾਉਂਦਾ ਕੋਈ ਆਪਣੀਆਂ ਜ਼ਮੀਨਾਂ ਦੇ ਬਣੇ ਹੋਏ ਮੋਲਾਂ ਦੇ ਉੱਤੇ ਦੁਕਾਨਾਂ ਦੇ ਉੱਤੇ ਮਾਰਕੀਟਾਂ ਦੇ ਵਿੱਚ ਸਿਕਿਉਰਿਟੀ ਗਾਰਡ ਲੱਗਿਆ ਖੜਾ ਚੌਕੀਦਾਰ ਲੱਗਿਆ ਖੜਾ 10-10 ਹਵੀ ਵੀ ਕਰੋੜ ਦੇ ਕਿੱਲੇ ਵੇਚ ਨਾਲੇ ਜਿਹੜਾ ਬੰਦਾ ਕਹਿੰਦਾ ਮੈਂ 100 ਕਰੋੜ ਦਾ ਕਿੱਲਾ ਵੇਚ ਦੂੰਗਾ ਮੈਂ 500 ਕਰੋੜ ਇਕੱਠਾ ਕਰ ਲੂੰ ਮੈਂ ਹਜ਼ਾਰ ਕਰੋੜ ਇਕੱਠਾ ਕਰ ਲੂੰ ਕਾਰਖਾਨਾ ਖੋਲੋਗੇ ਜੇ ਕਾਰਖਾਨਾ ਫੇਲ ਹੋ ਗਿਆ ਕੋਈ ਹੋਰ ਕੰਮ ਚਲਾ ਲਿਆ ਕੋਈ ਟਰਾਂਸਪੋਰਟ ਖੋਲ ਲਈ ਉਹ ਫੇਲ ਹੋ ਗਈ ਬੈਂਕ ਚ ਰੱਖ ਦਿਓਗੇ ਜੇ ਬੈਂਕ ਭੱਜ ਗਈ ਆ ਫਰੀਦਕੋਟ ਕੀ ਹੋਇਆ ਸਦਕ 100 ਕਰੋੜ ਰੁਪਇਆ ਲੈ ਕੇ ਬੈਂਕ ਦਾ ਮੈਨੇਜਰ ਉੱਡ ਗਿਆ ਲਾ ਤੁਰੇ ਫਿਰੋ ਮਗਰ ਦੇ ਪਾਲ ਦੇ ਜਾਂ ਪਰਚਾ ਕਰਾ ਦੋਗੇ ਆ ਪਰਲ ਕੰਪਨੀ ਦਾ ਮਾਲਕ ਪੰਗੂ ਲੋਕਾਂ ਦੇ ਅਰਧਾਂ ਖਰਧਾਂ ਲਈ ਰੁਪਈਆ ਲੈ ਕੇ ਭੱਜ ਗਿਆ ਫੜਿਆ ਗਿਆ ਪਰਚੇ ਹੋ ਗਏ ਜੇਲ੍ਹ ਤੇ ਤਾਂ ਸਰਕਾਰ ਨੇ ਸਾਰੀ ਉਹਦੀ ਜਾਇਦਾਦ ਜ਼ਬਤ ਕਰ ਲਈ ਪੰਗੂ ਚੜਾਈ ਕਰ ਗਿਆ ਪੰਗੂ ਮਰ ਗਿਆ ਹੁਣ ਜਿਨ੍ਹਾਂ ਨੇ ਪੰਗੂ ਤੋਂ ਪੈਸੇ ਲੈਣੇ ਆ ਉਹ ਪੰਗੂ ਕੋਲ ਤਾਂ ਜਾਣਗੇ ਅਕਲ ਨੂੰ ਹੱਥ ਮਾਰੋ ਅਕਲ ਨੂੰ ਚਾਹੇ ਅੱਧਾ ਕਿੱਲਾ ਵੀ ਆ ਕੋਲੇ ਤੁਹਾਨੂੰ ਭੁੱਖਾ ਨਹੀਂ ਬਾਈ ਮਰਨ ਦਿੰਦਾ ਕਿਉਂ ਦੁਨੀਆ ਦੀ ਵਾਦੀ ਘੱਟ ਵੱਧ ਰਹੀ ਹੈ ਹੋ ਜਾਂਦੀ ਮੰਗ ਵਧ ਰਹੀ ਹੈ ਤੇ ਦੁਨੀਆ ਨੂੰ ਕੰਕਰੀਟ ਦਾ ਜੰਗਲ ਦੱਬ ਰਿਹਾ ਪਜਾਉ ਧਰਤੀ ਨੂੰ ਇਸ ਕਰਕੇ ਤੁਹਾਡੀਆਂ ਜ਼ਮੀਨਾਂ ਤੇ ਅੱਖ ਭਰਾਵੋ ਸਾਰਿਆਂ ਦੀ ਆ ਸੋਨੂੰ ਇਹੀ ਬੇਨਤੀ ਕਰਦੇ ਆ ਨਾ ਸੋਨੂੰ ਬਾਦਲਾਂ ਨੇ ਬਚਾਉਣਾ ਨਾ ਕਾਂਗਰਸੀਆਂ ਨੇ ਨਾ ਬੋਕਰ ਨੇ ਨਾ ਦੂਜੇ ਤੀਜੇ ਬੀਜੇਪੀ ਕਿਸੇ ਹੋਰ ਨੇ ਬਾਦਲ ਵੀ ਕਹਿੰਦੇ ਆ ਪੰਜ ਖਤਰੇ ਚ ਪੰਜਾਬ ਖਤਰੇ ਜਾ ਜ਼ਮੀਨਾਂ ਦਾ ਬਲੀਆਂ ਲੋਕਾਂ ਦੀਆਂ ਸਾਨੂੰ ਲੈ ਕੇ ਆਓ ਉਹ ਭਰਾਵਾ 2113 ਦੇ ਵਿੱਚ ਲੈਂਡ ਐਕੁਇਜਿਸ਼ਨ ਐਕਟ ਦਾ ਤੂੰ ਲੈ ਕੇ ਆਇਆ ਪੰਜ ਦੇ ਵਿੱਚ ਬਰਨਾਲੇ ਟ੍ਰਾਈਡਨ ਫੈਕਟਰੀ ਧੋਲੇ ਜੋ ਲੱਗੀ ਹੈ ਕਿਸਾਨਾਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਮਾਰੀਆਂ ਪੁਲਿਸ ਨੇ ਸਰਕਾਰ ਨੇ ਮਰਵਾਆਂਗਾ ਲੋਕਾਂ ਦੇ ਸਿਰ ਪਾੜੇ ਆ ਉਹ ਵੀ ਕਹਿੰਦੇ ਆ ਜੀ ਇੱਕਾਂ 'ਚ ਗੋਲੀਆਂ ਖਾ ਲਾਂਗੇ ਤੁਹਾਨੂੰ ਜੇ ਕਿਸੇ ਨੇ ਬਚਾਉਣਾ ਮੇਰੀ ਗੱਲ ਚੇਤੇ ਰੱਖਿਓ ਕਿਸੇ ਵੀ ਸਿਆਸੀ ਧਰਨੇ ਨਹੀਂ ਬਚਾਉਣਾ ਤੁਹਾਡੀਆਂ ਜਥੇਬੰਦੀਆਂ ਨੇ ਇਹਨਾਂ ਨੇ ਇਕੱਠੇ ਹੋ ਕੇ ਬਚਾਉਣਾ ਇਹਨਾਂ ਨਾਲ ਜੁੜਜੋ ਜੇ ਬਚਣਾ ਚਾਹੁੰਦੇ ਆ ਸਤਿ ਸ੍ਰੀ ਅਕਾਲ ਕਿਉਂ ਕਿ ਇਹ ਉਹ ਧਿਰਾਂ ਨੇ ਜਿਹੜੀਆਂ ਸੋਡੇ ਖਾਤਰ ਨਿਰਸਵਾਰਥ ਲੜ ਰਹੀਆਂ ਨੇ ਇਹਨਾਂ ਨੂੰ ਅੱਜ ਬਦਨਾਮ ਕੀਤਾ ਜਾ ਰਿਹਾ ਹੈ ਇਹ ਝੰਡੇ ਡੰਡਾ ਪਾਉਂਦੇ ਆ ਜੀ ਇਹ ਲੋਕਾਂ ਦੇ ਰਾਹ ਰੋਕਦੇ ਆ ਜੀ ਇਹ ਫੰਡ ਇਕੱਠਾ ਕਰਦੇ ਆ ਜੀ ਜਿਹੜਾ ਬੰਦਾ ਤੁਹਾਨੂੰ ਪਿੰਡ 'ਚ ਕਹਿੰਦਾ ਫੰਡ ਇਕੱਠਾ ਕਰਨ ਦੇ ਮਾਰੇ ਕਿ ਚਲੋ ਲੱਗ ਅੱਗੇ ਲਾ ਸਰਕਾਰ ਨਾਲ ਮੱਥਾ ਖਾਣ ਜਿੰਨਾ ਖਾਣਾ ਹੈ ਜੇ ਭੰਡ ਖਾਤਾ ਸਰਕਾਰ ਕੋਲ ਇੰਟੈਲੀਜੈਂਸੀ ਆ ਸੀਆਈਡੀ ਆ ਹੁਣ ਤੱਕ ਕੋਈ ਰਿਕਾਰਡ ਕਿਉਂ ਨਹੀਂ ਸਾਹਮਣੇ ਆਇਆ ਬਈ ਵੀ ਇੰਨੇ ਪਸੇ ਖਾ ਗਏ ਇੰਨੇ ਖਾ ਗਏ ਅਸਲ ਦੇ ਵਿੱਚ ਇਹਨਾਂ ਦਾ ਮਕਸਦ ਇੱਕੋ ਹੀ ਆ ਚਾਹੇ ਮੋਦੀ ਹੋਵੇ ਚਾਹੇ ਭਵੰਤ ਕੇਜਰੀਵਾਲ ਵੀ ਇੰਨੇ ਬਦਨਾਮ ਕਰ ਦੋ ਜਿਹੇ ਬੰਦਿਆਂ ਨੂੰ ਵੀ ਲੋਕ ਇਹਨਾਂ ਦੇ ਪਾਸੇ ਹੋ ਜਾਣ ਸੋ ਭਰਾਵੋ ਜੇ ਤੁਸੀਂ ਟੁੱਟ ਗਏ ਖਿੰਡ ਗਏ ਆਸਮੇਂ ਪਾਟ ਗਏ ਤੁਹਾਡੇ ਇਕੱਲੇ ਇਕੱਲੇ ਛੱਤਰ ਪੈਣੇ ਆ ਨਾ ਤੁਹਾਡਾ ਪਾਣੀ ਰਹਿਣਾ ਨਾ ਤੁਹਾਡੀ ਬੋਲੀ ਨਾ ਜ਼ਮੀਨ ਨਾ ਧਰਤੀ ਇਹ ਜ਼ਮੀਨ ਸਾਡੇ ਲਈ ਸਾਡਾ ਗਰੂਰ ਹੈ ਸਾਡੀ ਸੱਭਿਆਤਾ ਜ਼ਮੀਨਾ ਕਰਕੇ ਜਾਂਦੀ ਹੈ ਸਾਡਾ ਇਤਿਹਾਸ ਜ਼ਮੀਨਾ ਕਰਕੇ ਹੈ ਸਾਡੀ ਬੋਲੀ ਜ਼ਮੀਨਾ ਕਰਕੇ ਹੈ ਸਾਡੀਆਂ ਆਉਣ ਵਾਲੀਆਂ ਨਸਲਾਂ ਜ਼ਮੀਨਾ ਕਰਕੇ ਆ ਸੋ ਇਸ ਕਰਕੇ ਕਿਸੇ ਵੀ ਕੀਮਤ ਤੇ ਸਾਨੂੰ ਲੜਨਾ ਪਵੇ ਇਹ ਜ਼ਮੀਨ ਕਿਸੇ ਵੀ ਹਾਲਾਤਾਂ ਚ ਕਿਸੇ ਵੀ ਕੀਮਤ ਤੇ ਉੱਤੇ ਅਸੀਂ ਨਹੀਂ ਦੇਣੀ ਤਾਂ ਨਹੀਂ ਦੇਣੀ ਸੋ ਸਾਰੇ ਸੰਗਤ ਦਾ ਬਹੁਤ ਬਹੁਤ ਧੰਨਵਾਦ ਇੰਨੀ ਗਰਮੀ ਤੁਸੀਂ ਆਏ ਹੋ ਇਕੱਠੇ ਬੈਠੇ ਹੋ ਮੈਥੋਂ ਬਾਅਦ ਵੀ ਕਈ ਬਲਾਰਾ ਨੇ ਬੋਲਣਾ ਦੱਲਾਲ ਸਾਹਿਬ ਨੇ ਬੋਲਣਾ ਹੋਰ ਨਵਦੀਪ ਨੇ ਹਲੇ ਬੋਲਣਾ ਜਲਬੇੜੇ ਨੇ ਇਹ ਵਿਚਾਰਾ ਹਰਿਆਣੇ ਤੋਂ ਆਇਆ ਹਰਿਆਣੇ ਦੇ ਵਿੱਚ ਵੀ 35000 ਏਕੜ ਕਹਿੰਦੇ ਲੈਂਡ ਪੂਲਿੰਗ ਚੱਲ ਜਾਂਦੀ ਹੈ ਉੱਥੇ ਵੀ ਤਾਂ ਬਣ ਜਾ ਰਹੇ ਐ ਸੋ ਅੱਗੇ ਨੂੰ ਮਹੌਲੀ ਬਣਨਾ ਪੰਜਾਬ ਤੇ ਹਰਿਆਣਾ ਫਿਰ ਇਕੱਠੇ ਹੋ ਕੇ ਲੜਨਗੇ ਸੋ ਲੜਨ ਦੀ ਵੀ ਅੱਜ ਲੋੜ ਆ ਸੋ ਆਪਾਂ ਦੋ ਚਾਰ ਨਾਰੇ ਤੇ ਜਕਾਰੇ بلند ਆਵਾਜ਼ ਦੇ ਵਿੱਚ ਬਾਹਾਂ ਖੜੀਆਂ ਕਰਕੇ ਪਤਾ ਲੱਗੇ ਵੀ ਹਾਂ ਝੰਡੇ ਬਾਈ ਤਹਾਨੂੰ ਰੱਖਿਆ ਕਰੋ ਥੱਲੇ ਥੱਲੇ ਨਹੀਂ نیچے ਨਹੀਂ ਮੈਂ ਕਹਿੰਦਾ ਥੱਲੇ ਨਹੀਂ ਤਾਹਾਂ ਨੂੰ ਉੱਤੇ ਨੂੰ ਜੇ ਬੋਲੀ ਦਾ ਵੀ ਖਿਆਲ ਰੱਖਿਆ ਕਰੋ ਬੋਲੀ ਗਈ ਤਾਂ ਦੁਨੀਆ ਤੋਂ ਖਤਮ ਹੋ ਜਾਓਗੇ ਸਿਸ ਕਰਕੇ ਸਾਰੀਆਂ ਚੀਜ਼ਾਂ ਦਾ ਆਪਾਂ ਖਿਆਲ ਰੱਖਣਾ ਹਮਲੇ ਸਾਰੀਆਂ ਚੀਜ਼ਾਂ ਤੇ ਐ ਪੰਜਾਬ ਸਰਕਾਰ ਮਰਦਾਬਾ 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 ਪੰਜਾਬ ਸਰਕਾਰ ਮਰਦਾਬਾ ਮਰਦਾ ਕਿਸਾਨ ਮਿਹਨਤੂ ਰੱਖਤਾ ਜਿੰਦਾਬਾਦ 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 ਬੋਲੇ ਸੋਨਹਿਰਾ ਹੋ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ